ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਮਾਨਸਿਕ ਯੋਗਤਾ ਦਾ ਬੇਟਾ 8/10 ਭਾਗ ਸ਼ੁਰੂ ਕੀਤਾ ਹੋਇਆ ਬੇਟਾ। 43 ਨੰਬਰ ਟੈਸਟ ਦੇ ਪਹਿਲੇ 16 ਸਵਾਲ ਜਿਹੜੇ ਕਿ ਬੇਸਿਕ ਸਵਾਲ ਹੈਗੇ ਬੇਟਾ, ਉਹ ਆਪਾਂ ਕਰ ਚੁੱਕੇ ਹਾਂ ਦੋ ਵੀਡੀਓ ਦੇ ਵਿੱਚ। ਹੁਣ ਆਪਾਂ 17 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ, ਜਿਹਦੇ ਨਾਲ ਦੇ ਸਵਾਲ ਬੇਟਾ ਪੇਪਰ ਦੇ ਵਿੱਚ ਆਉਂਦੇ ਆ। ਤਾਂ ਬੇਟਾ ਇਹ ਅਕਸਰ ਬੱਚੇ ਇਹਦੇ ਵਿੱਚ ਗਲਤੀ ਕਰ ਜਾਂਦੇ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਤਾਂ ਬੇਟਾ ਇਹਦੇ ਲਈ ਸਪੈਸ਼ਲ ਲੈਕਚਰ ਆ ਜਿਹੜਾ ਤਿਆਰ ਕੀਤਾ, ਤੁਸੀਂ ਥੋੜ੍ਹਾ ਜਿਹਾ ਧਿਆਨ ਦੇ ਕੇ ਸੁਣ ਲਓ ਤਾਂ ਤੁਸੀਂ ਕਦੀ ਵੀ ਗਲਤੀ ਨਹੀਂ ਕਰੋਗੇ ਇਸ ਤਰ੍ਹਾਂ ਦੇ ਸਵਾਲਾਂ 'ਚ, ਬਹੁਤ ਸੌਖੇ ਹੁੰਦੇ ਆ। ਤਾਂ ਬੇਟਾ 17 ਨੰਬਰ ਸਵਾਲ, ਇਹਦੇ ਵਿੱਚ ਕੀ ਹੈ ਵੀ ਕਹਿੰਦਾ ਇੱਕ ਪੇਪਰ ਨੂੰ ਇਸ ਤਰ੍ਹਾਂ ਕਰਕੇ ਮੋੜਿਆ ਗਿਆ, ਪੇਪਰ ਇਸ ਤਰ੍ਹਾਂ ਮੋੜ ਦਿੱਤਾ ਗਿਆ, ਫਿਰ ਬੇਟਾ ਇਸ ਤਰ੍ਹਾਂ ਮੋੜ ਦਿੱਤਾ ਗਿਆ, ਠੀਕ ਹੈ। ਤਾਂ ਬੇਟਾ ਇਹ ਚਾਰ ਤਹਿਆਂ ਬਣ ਗਈਆਂ ਇਹਦੀਆਂ, ਠੀਕ ਹੈ। ਇਸ ਤਰ੍ਹਾਂ ਮੋੜ ਕੇ ਫਿਰ ਕਹਿੰਦਾ ਵੀ ਆਹ ਇਸ ਤਰ੍ਹਾਂ ਕੱਟ ਲਾਤਾ ਗਿਆ ਇਹ 'ਤੇ। ਫਿਰ ਕਹਿੰਦਾ ਇਸ ਪੇਪਰ ਨੂੰ ਜਦੋਂ ਖੋਲ੍ਹਿਆ ਤੇ ਪੇਪਰ ਕਿੱਦਾਂ ਦਾ ਦਿਖੂਗਾ, ਠੀਕ ਹੈ ਬੇਟਾ। ਤਾਂ ਅਸੀਂ ਬੇਟਾ ਸਟੈਪ ਬਾਏ ਸਟੈਪ ਇਹਨੂੰ ਖੋਲ੍ਹਾਂਗੇ, ਜਦੋਂ ਖੋਲ੍ਹਾਂਗੇ ਤਾਂ ਸਾਨੂੰ ਪਤਾ ਲੱਗ ਜੂਗਾ ਕਿਵੇਂ ਦਾ ਦਿਖੂਗਾ। ਤਾਂ ਆਹ ਬੇਟਾ ਹਿੰਟ ਜਿਹੜਾ ਹੈਗਾ ਹੈ, ਧਿਆਨ ਨਾਲ ਦੇਖੋ, ਇਸ ਚੀਜ਼ ਨੂੰ ਧਿਆਨ ਨਾਲ ਦੇਖੋ। ਜਦੋਂ ਬੇਟਾ ਕੱਟ ਨੂੰ ਖੋਲ੍ਹਿਆ ਜਾਊਗਾ, ਪਹਿਲਾ ਕੱਟ ਖੋਲ੍ਹਿਆ ਜਾਊਗਾ, ਤਾਂ ਉਹ ਬੇਟਾ ਇੱਧਰੋਂ ਇਸ ਤਰ੍ਹਾਂ ਦਾ ਦਿਖੂਗਾ, ਠੀਕ ਹੈ। ਪਹਿਲਾਂ ਆਹ ਚੀਜ਼ ਸੀਗੀ ਬੇਟਾ, ਆਹ ਚੀਜ਼ ਸੀ। ਜਦੋਂ ਇਸ ਚੀਜ਼ ਨੂੰ ਖੋਲ੍ਹਿਆ ਜਾਊਗਾ, ਪਹਿਲਾ ਕੱਟ ਖੋਲ੍ਹਿਆ ਜਾਊਗਾ ਬੇਟਾ, ਤਾਂ ਉਹ ਇਸ ਤਰ੍ਹਾਂ ਦਾ ਦਿਖੂਗਾ, ਇਸ ਤਰ੍ਹਾਂ ਦਾ, ਠੀਕ ਹੈ। ਹੁਣ ਇੱਧਰੋਂ ਐ ਨੂੰ ਖੋਲ੍ਹ ਦਿੱਤਾ ਜਾਊਗਾ, ਜਦੋਂ ਐ ਨੂੰ ਖੋਲ੍ਹ ਦਿੱਤਾ ਜਾਊ ਤੇ ਆਹ ਇੱਦਾਂ ਦਾ ਪੀਸ ਆ ਜਿਹੜਾ ਇੱਥੇ ਇੱਕ ਹੋਰ ਬਣ ਜਾਊਗਾ ਤੇ ਆਹ ਆਕ੍ਰਿਤੀ ਹੈ ਜਿਹੜੀ ਨਜ਼ਰ ਆਊਗੀ, ਠੀਕ ਹੈ ਬੇਟਾ। ਤਾਂ ਅਸੀਂ ਦੇਖਦੇ ਹਾਂ B1 ਆਕ੍ਰਿਤੀ ਹੈ ਜਿਹੜੀ ਬੇਟਾ ਬਿਲਕੁਲ ਇਸੇ ਤਰ੍ਹਾਂ ਦੀ ਆਕ੍ਰਿਤੀ ਦਿਖਾਈ ਦਿੰਦੀ ਪਈ ਹੈ ਸਾਨੂੰ। ਤਾਂ B1 ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ, ਆਹ ਦੇਖੋ ਆਹ ਆਕ੍ਰਿਤੀ ਸਾਨੂੰ ਦਿਖਾਈ ਦਿੰਦੀ ਪਈ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 18। ਤਾਂ ਸਵਾਲ ਨੰਬਰ 18 ਦੇ ਵਿੱਚ ਬੇਟਾ ਆਹ ਇੱਕ ਪੇਪਰ ਆ, ਇੱਧਰੋਂ ਕਹਿੰਦਾ ਇੰਜ ਨੂੰ ਮੋੜ ਦਿੱਤਾ ਗਿਆ, ਠੀਕ ਹੈ। ਇੰਜ ਮੋੜ ਕੇ ਫਿਰ ਇਹਨੂੰ ਇੰਜ ਮੋੜ ਦਿੱਤਾ ਗਿਆ, ਠੀਕ ਹੈ। ਤਾਂ ਆਹ ਇਸ ਤਰ੍ਹਾਂ ਦੀ ਟ੍ਰਾਇੰਗੂਲਰ ਜਿਹੀ ਸ਼ੇਪ ਬਣ ਗਈ। ਹੁਣ ਕਹਿੰਦਾ ਇੱਥੇ ਇੱਕ ਆਹ ਸਟਾਰ ਦਾ ਪੰਚ ਲਾਤਾ ਗਿਆ, ਇਸ ਤਰ੍ਹਾਂ ਦੀ ਮੋਰੀ ਹੈ ਜਿਹੜੀ ਉਹ ਕਰ ਦਿੱਤੀ ਗਈ ਸਟਾਰ ਟਾਈਪ, ਠੀਕ ਹੈ। ਹੁਣ ਕਹਿੰਦਾ ਜਦੋਂ ਇਹਨੂੰ ਖੋਲਾਂਗੇ ਤਾਂ ਇਹ ਕਿੱਦਾਂ ਦੀ ਜਿਹੜੀ ਆ ਆਕ੍ਰਿਤੀ ਦਿਖਾਈ ਦਊਗੀ, ਠੀਕ ਹੈ ਬੇਟਾ। ਫਿਰ ਦੇਖੋ ਆਹ ਹੁਣ ਧਿਆਨ ਦੇ ਨਾਲ ਦੇਖੋ, ਜਦੋਂ ਬੇਟਾ ਇਸ ਤਰ੍ਹਾਂ ਦੀ ਆਹ ਇਸ ਤਰ੍ਹਾਂ ਦੀ ਜਿਹੜੀ ਹੈ ਸਟਾਰ ਦੇ ਪੰਚ ਕੀਤਾ, ਜਦੋਂ ਇਹ ਪਹਿਲਾ ਸਟੈਪ ਇੱਧਰੋਂ ਐ ਨੂੰ ਖੁੱਲੂਗਾ ਤਾਂ ਆਹ ਬੇਟਾ ਦੋ ਮੋਰੀਆਂ ਦਿਖਾਈ ਦੇਣਗੀਆਂ। ਫਿਰ ਜਦੋਂ ਇਹਨੂੰ ਐ ਨੂੰ ਖੋਲ੍ਹ ਦੇਵਾਂਗੇ ਤਾਂ ਇਹ ਦੋ ਦੀ ਜਗ੍ਹਾ ਤੇ ਇੱਥੇ ਕਿਉਂਕਿ ਖੁੱਲ੍ਹ ਕੇ ਆ ਇੱਕ ਮੋਰੀ ਇੱਥੇ ਆ ਜੂ, ਇੱਕ ਇੱਥੇ ਆ ਜੂਗੀ, ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਦਿਖਾਈ ਦਊਗੀ, ਠੀਕ ਹੈ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇ ਵਿੱਚ ਦੇਖਦੇ ਹਾਂ ਬੇਟਾ, B1 ਦੇ ਵਿੱਚ ਬੇਟਾ ਬਿਲਕੁਲ ਉਸੇ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਦਿਖਾਈ ਦਿੰਦੀ ਪਈ ਹੈ, ਜਿਹੜੀ ਆਪਾਂ ਡਿਸਾਈਡ ਕੀਤੀ ਹੈ। ਤਾਂ ਇਸ ਕਰਕੇ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ 19।
ਤਾਂ ਪ੍ਰਸ਼ਨ ਨੰਬਰ 19 ਦੇ ਵਿੱਚ ਕਹਿੰਦਾ ਇੱਕ ਪੇਪਰ ਨੂੰ ਪਹਿਲਾਂ ਇਧਰੋਂ ਇੰਜ ਨੂੰ ਮੋੜਿਆ ਗਿਆ, ਫਿਰ ਇਧਰੋਂ ਇੰਜ ਨੂੰ ਮੋੜ ਦਿੱਤਾ ਗਿਆ, ਫਿਰ ਬੇਟਾ ਇਹਦੇ ਵਿੱਚ ਤਿੰਨ ਮੋਰੀਆਂ ਕਰ ਦਿੱਤੀਆਂ ਗਈਆਂ ਪੰਚ ਕਰਕੇ, ਠੀਕ ਹੈ। ਹੁਣ ਉਹ ਕਹਿੰਦਾ ਵੀ ਇਹ ਕਿਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਦਿਖਾਈ ਦਊਗੀ, ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆ ਇਹਦਾ ਸੋਲੂਸ਼ਨ ਦੇਖੋ, ਆਹ ਮੋਰੀਆਂ ਬੇਟਾ ਕੀਤੀਆਂ ਹੋਈਆਂ ਆ। ਜਦੋਂ ਬੇਟਾ ਇਹ ਇੱਧਰੋਂ ਐ ਨੂੰ ਖੁੱਲੂਗੀ ਆਕ੍ਰਿਤੀ, ਠੀਕ ਹੈ, ਤਾਂ ਆਹ ਦੋ ਮੋਰੀਆਂ ਦੀ ਸੇਧ ਤੇ ਇੱਧਰ ਦੋ ਮੋਰੀਆਂ ਹੋਰ, ਇਹਦੇ ਪੈਰਲਲ ਇੱਕ ਮੋਰੀ ਇੱਥੇ ਦਿਖਾਈ ਦਊਗੀ ਇਸ ਤਰ੍ਹਾਂ। ਆਹ ਦੇਖੋ, 2 ਤੇ 2 4 ਆਹਾ ਹੋ ਗਈਆਂ, ਮਤਲਬ 3 ਤੇ 3 6 ਮੋਰੀਆਂ ਇਸ ਤਰ੍ਹਾਂ ਦਿਖਾਈ ਦੇਣਗੀਆਂ। ਫਿਰ ਬੇਟਾ ਇਹਨੂੰ ਜਦੋਂ ਇੰਜ ਨੂੰ ਖੋਲ ਦਿੱਤਾ ਜਾਊਗਾ ਤਾਂ ਇਹਨਾਂ ਦੇ ਪੈਰਲਲ ਇੱਕ ਇੱਕ ਮੋਰੀ ਹੋਰ ਤੇ ਆ ਦੋ ਮੋਰੀਆਂ ਦੇ ਪੈਰਲਲ ਇੱਥੇ ਮੋਰੀ ਹੈ ਜਿਹੜੀ ਦਿਖਾਈ ਦਊਗੀ। ਤਾਂ ਬੇਟਾ ਆਹ ਆਕ੍ਰਿਤੀ ਹੈ ਜਿਹੜੀ ਬਿਲਕੁਲ ਇਸ ਤਰ੍ਹਾਂ ਦੀ ਆਕ੍ਰਿਤੀ ਪੂਰਾ ਕਾਗਜ਼ ਖੋਲ੍ਹਣ ਤੇ ਦਿਖਾਈ ਦਊਗੀ, ਠੀਕ ਹੈ ਬੇਟਾ। ਤਾਂ ਇਹ ਬੇਟਾ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਦੇਖੋ D1 ਆਕ੍ਰਿਤੀ ਦੇ ਵਿੱਚ ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਦਿਖਾਈ ਦਿੰਦੀ ਪਈ ਹੈ, ਤਾਂ D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਬੇਟਾ ਤੁਸੀਂ ਆਪਣੇ ਮਨ ਹੀ ਮਨ ਦੇ ਵਿੱਚ ਇਹ ਆਕ੍ਰਿਤੀਆਂ ਨੂੰ ਬਣਾ ਕੇ ਦੇਖਣਾ ਆ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਕੁਐਸਚਨ ਨੰਬਰ 20। ਕੁਐਸਚਨ ਨੰਬਰ 20 ਦੇ ਵਿੱਚ ਧਿਆਨ ਨਾਲ ਦੇਖੋ ਬੇਟਾ, ਕਹਿੰਦਾ ਆਹ ਪੇਪਰ ਨੂੰ ਇਸ ਤਰ੍ਹਾਂ ਫੋਲਡ ਕੀਤਾ ਗਿਆ, ਫਿਰ ਇਹਨੂੰ ਇੰਜ ਫੋਲਡ ਕਰ ਦਿੱਤਾ ਗਿਆ, ਫਿਰ ਇਸ ਤਰ੍ਹਾਂ ਦਾ ਕੱਟ ਲਗਾ ਦਿੱਤਾ ਗਿਆ, ਠੀਕ ਹੈ ਬੇਟਾ। ਤਾਂ ਇਦੂ ਬਾਅਦ ਚ ਬੇਟਾ ਜਦੋਂ ਇਹ ਇੱਕ ਪਹਿਲਾਂ ਐ ਨੂੰ ਖੋਲ੍ਹਿਆ ਜਾਊ ਤਾਂ ਇਹ ਦੋ ਹੋ ਜਾਣਗੇ ਇਸ ਤਰ੍ਹਾਂ ਦੀ ਸ਼ੇਪ, ਫਿਰ ਉਧਰੋਂ ਉੱਤੋਂ ਥੱਲੇ ਨੂੰ ਖੋਲ੍ਹਿਆ ਜਾਊਗਾ ਤਾਂ ਆਹ ਬੇਟਾ ਇਸ ਤਰ੍ਹਾਂ ਦੀ ਸ਼ੇਪ ਆ ਜਿਹੜੀ ਇਹ ਦਿਖਾਈ ਦੇਣ ਲੱਗ ਜਾਊਗੀ, ਠੀਕ ਹੈ ਬੇਟਾ। ਮੇਰਾ ਖਿਆਲ ਆ ਤੁਸੀਂ ਸਮਝ ਗਏ। ਤਾਂ ਇਹਨੂੰ ਆਪਾਂ C1 ਇਸ ਤਰ੍ਹਾਂ ਐਜ਼ ਏ ਰਾਈਟ ਆਨਸਰ ਮੰਨ ਲੈਂਦੇ, ਵੈਸੇ ਇਹਦੇ ਆਲਟਰਨੇਟਿਵ ਆਨਸਰ ਨਹੀਂ ਦਿੱਤੇ ਹੋਏ, ਇਹ ਉੱਤਰ ਚਿੱਤਰ ਹੀ ਲਿਆ ਗਿਆ। ਤਾਂ ਠੀਕ ਹੈ, ਤੀਜੇ ਨੂੰ ਅਸੀਂ ਰਾਈਟ ਮੰਨ ਕੇ ਤੀਜਾ ਟਿਕ ਕਰ ਦਿੰਨੇ ਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 21। ਸਵਾਲ ਨੰਬਰ 21 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਜਦੋਂ ਸਵਾਲ ਨੰਬਰ 21 ਨੂੰ ਧਿਆਨ ਨਾਲ ਦੇਖਦੇ ਹਾਂ ਬੇਟਾ, ਤਾਂ ਆਹ ਦੇਖੋ ਬੇਟਾ, ਆਹ ਪਹਿਲਾ ਫੋਲਡ ਇੰਜ ਕੀਤਾ, ਦੂਜਾ ਫੋਲਡ ਇੰਜ ਕਰ ਦਿੱਤਾ ਗਿਆ, ਹੈ ਨਾ। ਤੇ ਹੁਣ ਇਦੂ ਬਾਅਦ ਦੇ ਵਿੱਚ ਬੇਟਾ ਜਦੋਂ ਇਸ ਤਰ੍ਹਾਂ ਫੋਲਡ ਕਰ ਦਿੱਤਾ ਗਿਆ, ਜਦੋਂ ਅਸੀਂ ਪੇਪਰ ਨੂੰ ਖੋਲਾਂਗੇ, ਇਧਰੋਂ ਐ ਨੂੰ ਖੋਲਾਂਗੇ ਤਾਂ ਅੱਧਾ ਕੱਟ ਇੱਥੇ ਤੇ ਅੱਧਾ ਕੱਟ ਇੱਥੇ ਦਿਖਾਈ ਦਊਗਾ, ਹੈ ਨਾ। ਮਨ ਦੇ ਵਿੱਚ ਹੀ ਸੋਚ ਲਓ। ਜਦੋਂ ਬੇਟਾ ਇਸ ਪੇਪਰ ਨੂੰ ਇੰਜ ਖੋਲ ਦਾਂਗੇ, ਆਹ ਅਰਧ ਗੋਲੇ ਬਣੇ ਆ, ਇਹ ਗੋਲੇ ਪੂਰੇ ਹੋ ਜਾਣਗੇ, ਤਾਂ ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਬਣ ਜਾਊਗੀ। ਤਾਂ B1 ਆਕ੍ਰਿਤੀ ਦੇਖੋ ਬੇਟਾ, ਬਿਲਕੁਲ ਉਸ ਤਰ੍ਹਾਂ ਦੀ ਆਕ੍ਰਿਤੀ ਬਣਦੀ ਪਈ ਹੈ। B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ 22। ਪ੍ਰਸ਼ਨ ਨੰਬਰ 22 ਨੂੰ ਧਿਆਨ ਦੇ। ਤਾਂ ਬੇਟਾ ਇੱਥੋਂ ਇੰਜ ਨੂੰ ਫੋਲਡ ਕੀਤਾ ਗਿਆ, ਫਿਰ ਬੇਟਾ ਇਧਰੋਂ ਐ ਨੂੰ ਫੋਲਡ ਕਰ ਦਿੱਤਾ ਗਿਆ ਤੇ ਫਿਰ ਇੱਥੇ ਇੱਕ ਜ਼ੀਰੋ ਦਾ ਪੰਚ ਕੀਤਾ ਗਿਆ, ਇੱਕ ਇੰਜ ਕਰਕੇ ਕੱਟ ਲਾ ਦਿੱਤਾ ਗਿਆ, ਠੀਕ ਹੈ। ਹੁਣ ਆਪਾਂ ਦੇਖਣਾ ਜਦੋਂ ਇਹ ਆਕ੍ਰਿਤੀ ਖੁੱਲੂਗੀ ਤਾਂ ਇਹ ਕਿਸ ਤਰ੍ਹਾਂ ਦੀ ਨਜ਼ਰ ਆਊਗੀ। ਆ ਬੇਟਾ ਉੱਤਰ ਫਿਗਰ ਨੂੰ ਧਿਆਨ ਦੇ ਨਾਲ ਦੇਖੋ। ਜਦੋਂ ਬੇਟਾ ਪਹਿਲਾ ਫੋਲਡ ਇਧਰੋਂ ਐ ਨੂੰ ਖੋਲ੍ਹਿਆ ਜਾਊਗਾ ਤਾਂ ਆ ਚੀਜ਼ਾਂ ਡਬਲ ਹੋ ਜਾਣਗੀਆਂ, ਠੀਕ ਹੈ। ਇਸ ਤਰ੍ਹਾਂ ਦੀ ਚੀਜ਼ ਆਕ੍ਰਿਤੀ ਨਜ਼ਰ ਆਊਗੀ। ਜਦੋਂ ਇਹ ਉੱਤੋਂ ਉੱਪਰ ਨੂੰ ਖੋਲ੍ਹ ਦਿੱਤਾ ਜਾਊਗਾ ਤਾਂ ਦੋ ਜ਼ੀਰੋਆਂ ਉੱਪਰ ਵੀ ਚੱਲ ਜਾਣਗੀਆਂ। ਆਹ ਟ੍ਰਾਇੰਗਲ, ਆਹ ਜਿਹੜੇ ਆ ਚਤੁਰਭੁਜ ਟਾਈਪ ਚੀਜ਼ਾਂ, ਇੱਦਾਂ ਇੱਥੇ ਆਕਾਰ ਬਣ ਜਾਊਗਾ। ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਉਹ ਦਿਖਾਈ ਦੇਣ ਲੱਗ ਜਾਊਗੀ। ਤਾਂ ਜਦੋਂ ਬੇਟਾ ਅਸੀਂ D1 ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਆਹ ਆਕ੍ਰਿਤੀ ਹੈ ਜਿਹੜੀ D1 ਬੇਟਾ ਸਾਨੂੰ ਦਿਖਾਈ ਦਊਗੀ। ਅਸੀਂ D1 ਆਕ੍ਰਿਤੀ ਨੂੰ as a right answer tick ਕਰ ਦਿੰਨੇ ਹਾਂ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 23। ਤਾਂ ਬੇਟਾ ਇਹ ਅਗਲਾ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।